ਇਸ ਤੋਂ 4 ਨਵੰਬਰ 2025 ਦਾ ਸ਼ਾਮ ਦਾ ਇਨਸੀਡੈਂਟ ਹੈ ਜੀ 7:00 ਵਜੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਪਿਆਰ ਸਿੰਘ ਇੱਕ ਪ੍ਰੈਸ ਰਿਪੋਰਟਰ ਹੈਗੇ ਆ ਜੀ ਹਮਦਰਦ ਟੀਵੀ ਦੇ ਵਿੱਚ ਕੰਮ ਕਰਦੇ ਆ ਯੂਟਿਊਬ ਚੈਨਲ ਹੈ ਸ਼ਿਵਾਲਿਕ ਵਿਹਾਰ ਨਿਆ گاਉਂ ਜੋ ਇਹਨਾਂ ਨੂੰ ਦੋ ਜਿਹੜੇ ਬੰਦੇ ਹੈਗੇ ਨਿਹੰਗ ਸਿੰਘ ਦੇ ਬਾਣੇ 'ਚ ਆ ਕੇ ਇਹਨਾਂ ਨੂੰ ਕਿਡਨਾਪ ਕਰਕੇ ਲੈ ਗਏ ਤੇ ਬਾਅਦ 'ਚ ਜਿਹੜਾ ਹੈਗਾ ਉਦੋਂ ਤੋਂ ਹੀ ਪੁਲਿਸ ਐਕਸ਼ਨ ਚ ਗਈ ਵੀਡੀਓਗ੍ਰਾਫਰ ਨੇ ਦੇਖੀ ਗਈ ਪਰ ਜਦੋਂ ਵੀਡੀਓ ਦੇਖੀ ਗਈ ਤਾਂ ਅੰਦਰੋਂ ਇਹ ਲੱਗਿਆ ਵੀ ਉਹਨਾਂ ਨੇ ਹੱਥ ਵਗੈਰਾ ਮਲਾਇਆ ਉਹਨਾਂ ਨੇ ਬੜੇ ਪਿਆਰ ਨਾਲ ਮਿਲੇ ਕਿ ਤਾਂ ਕੋਈ ਜਾਣ ਪਛਾਣ ਹੁੰਦੀ ਹੈ ਤੇ ਉੱਥੋਂ ਨਿਕਲ ਕੇ ਚਲੇ ਗਏ ਬਾਅਦ ਚ ਲੇਕਿਨ ਜਦੋਂ ਵਾਪਸ ਨਹੀਂ ਆਏ ਤਾਂ ਐਸਓ ਸਾਊਂਡ ਕੀਤਾ ਗਿਆ ਤੇ ਇੱਕ ਅਲਰਟ ਜਾਰੀ ਕੀਤਾ ਗਿਆ ਵੀ ਇਸ ਤਰ੍ਹਾਂ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਅਬਡੈਕਟ ਕਰ ਲਿਆ ਗਿਆ ਗੱਡੀ ਰਿਡਸ ਗੱਡੀ ਸੀਗੀ ਤੇ ਉਹਦੇ ਚ ਲੈ ਕੇ ਗਏ ਸੀ ਬਾਅਦ ਚ ਅਸੀਂ ਜਦੋਂ ਜਦੋਂ ਸ਼ੁਰੂ ਕੀਤੀ ਦੀ ਤਫ਼ਤੀਸ਼ ਚੰਡੀਗੜ੍ਹ ਪੁਲਿਸ ਦੀ ਮਦਦ ਲਈ ਗਈ ਕਿਉਂਕਿ ਚੰਡੀਗੜ੍ਹ ਤੇ ਐਂਟਰੀ ਦੇਖਣੀ ਸੀਗੀ ਕਿ ਚੰਡੀਗੜ੍ਹ ਐਂਟਰ ਕੀਤੇ ਹੈਗੇ ਆ ਬਾਰ-ਬਾਰ ਅਪਾ ਹਿਊਮਨ ਸਰਸਿਸ ਤੋਂ ਇਹ ਨਿਹੰਗਾਂ ਨੂੰ ਆਈਡੈਂਟੀਫਾਈ ਕੀਤਾ ਗਿਆ ਕਿ ਦੋ ਨਿਹੰਗ ਹੈ ਕੌਣ ਸਾਈਡ ਬਾਈ ਸਾਈਡ ਜਿਹੜੀ ਟੈਕਨੀਕਲ ਇਨਫੋਰਮਸ ਤੁਸੀਂ ਟਰੈਕ ਕਰ ਰਹੇ ਸੀਗੇ ਇਹ ਗੱਡੀ ਅਲੱਗ-ਅਲੱਗ ਪੰਜਾਬ ਦੇ ਜ਼ਿਲ੍ਹਿਆਂ ਤੋਂ ਨਿਕਲਦੀ ਗਈ ਤੇ ਅਲਟੀਮੇਟਲੀ ਜਾ ਕੇ ਸਵੇਰੇ ਅਗਲੇ ਦਿਨ 5 ਤਰੀਕ ਨੂੰ 7 ਵਜੇ ਫਰੀਦਕੋਟ ਦੇ ਸ਼ਹਿਰ ਕੋਟਕਪੂਰਾ ਦੇ ਵਿੱਚ ਗੁਰਪਿਆਰ ਸਿੰਘ ਨੂੰ ਰਿਕਵਰ ਕੀਤਾ ਗਿਆ ਫਰੀਦਕੋਟ ਪੁਲਿਸ ਦੀ ਮਦਦ ਦੇ ਨਾਲ ਉੱਥੋਂ ਸਵੇਰੇ ਉੱਥੇ ਇਹਨਾਂ ਦਾ ਕੋਈ ਆਰਗੂਮੈਂਟ ਹੋਇਆ ਤਾਂ ਫੇਰ ਉਹ ਉੱਥੋਂ ਬਚ ਕੇ ਨਿਕਲਣ ਚ ਕਾਮਯਾਬ ਹੋਇਆ ਤੇ ਉੱਥੇ ਫਰੀਦਕੋਟ ਪੁਲਿਸ ਨੇ ਮਦਦ ਕਰਦੇ ਹੋਏ ਬੜਾ ਇਹਨੂੰ ਰਿਕਵਰ ਕੀਤਾ। ਉਸ ਤੋਂ ਬਾਅਦ ਸ਼ਾਮ ਹੁੰਦੇ ਹੁੰਦੇ ਜੀ ਇਹਨਾਂ ਤਿੰਨ ਦੋਸ਼ੀਆਂ 'ਚੋਂ ਅਸੀਂ ਬਲਕਰਨਜੀਤ ਸਿੰਘ ਨੂੰ ਜਿਹੜਾ ਹੈ ਫਰੀਦਕੋਟ ਤੋਂ ਹੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਉੱਥੋਂ ਅਰੈਸਟ ਕੀਤਾ ਗਿਆ। ਜਿਹੜੀ ਕਹਾਣੀ ਨਿਕਲ ਕੇ ਪੂਰੀ ਕਲੀਅਰ ਹੋਈ ਇਹਨਾਂ ਦਾ ਆਪਸ ਦੇ ਵਿੱਚ ਇੱਕ ਪੈਸੇ ਦਾ ਲੈਣ-ਦੇਣ ਸੀਗਾ। ਗੁਰਪਿਆਰ ਸਿੰਘ ਨੇ ਇੱਕ ਤਮਤਾਨ ਸਾਹਿਬ ਜਗ੍ਹਾ ਹੈ ਜੀ ਮੂਨਕ ਸੰਗਰੂਰ ਦੇ ਵਿੱਚ ਪੈਂਦੀ। ਜਿੱਥੇ ਕੋਈ ਜਗ੍ਹਾ ਲਈ ਸੀ ਤੇ ਇਹਨੇ 12 ਲੱਖ ਰੁਪਏ ਕਿਸੇ ਬੰਦੇ ਤੋਂ ਵਿਆਜ ਹੀ ਲਈ ਸੀ ਜਗ੍ਹਾ ਦੇ ਲੈਣ ਦੇ ਪਰ ਤੇ ਉਸ ਬੰਦੇ ਨੂੰ ਕੋਈ ਚੈੱਕ ਦਿੱਤੇ ਸੀ ਐਜ਼ ਅ ਸਿਕਿਉਰਿਟੀ ਜਦੋਂ ਇਹਨੇ ਪੈਸੇ ਮੋੜਤੇ ਤਾਂ ਉਹ ਬੰਦੇ ਨੇ ਤੇ ਚੈੱਕ ਫੇਰ ਵੀ ਰਿਟਰਨ ਨਹੀਂ ਤੇ ਇਨਸਟੈਡ ਕਿ ਇਸ ਤਰ੍ਹਾਂ ਦਾ ਕੋਈ ਡਿਸਪਿਊਟ ਹੈਗਾ ਕੋਈ ਪੁਲਿਸ ਕੋਲ ਜਾਂਦੇ ਕੋਈ ਕੋਰਟ ਤੇ ਜਾਂਦੇ ਜਿਹੜਾ ਇੱਕ ਜਰੀਆ ਬੰਦਾ ਹੈ ਇਹਨਾਂ ਨੇ ਨਿਹੰਗ ਸਿੰਘਾਂ ਨਾਲ ਇੱਥੇ ਗੱਲ ਕੀਤੀ ਹਰਦੀਪ ਸਿੰਘ ਤੇ ਜਸਕਰਨ ਸਿੰਘ ਨਾਲ ਕਹਿੰਦੇ ਤੁਸੀਂ ਮੇਰੇ ਪੈਸੇ ਦੇ ਜਿਹੜੇ 12 ਲੱਖ ਰੁਪਏ ਦੇ ਚੈੱਕ ਨੇ ਜਿਹੜੇ ਪੈਂਡਿੰਗ ਹੈਗਾ ਮੇਰਾ ਉਹ ਪੈਸੇ ਦਵਾ ਦਿਓ ਤੇ ਮੈਂ ਤੁਹਾਨੂੰ ਵਿੱਚੋਂ ਇੱਕ ਸ਼ੇਅਰ ਜਿਹੜਾ 3 ਲੱਖ ਰੁਪਏ ਦੇ ਦਊਗਾ ਉਹਦੀ ਜਿਹੜੀ ਇੱਕ ਐਗਰੀਮੈਂਟ ਵੀ ਬਕਾਇਦਾ ਲਿਖਿਆ ਗਿਆ ਉਹ ਤੁਹਾਨੂੰ ਦਿਖਾ ਦਾਂਗੇ ਉਹਦੇ ਜਿਹ ਇਹਨਾਂ ਦੇ ਵਿਧਾਨ ਸਿੰਘ ਨਾਲ ਵੀ ਫੋਟੋ ਖਿਚਾਈ ਗਈ ਕਿ ਪ੍ਰੋਪਰਲੀ ਐਗਰੀਮੈਂਟ ਕੀਤਾ ਗਿਆ ਹੁਣ ਜਿਹੜਾ ਜਦੋਂ ਇਹਨਾਂ ਦੇ ਪੈਸੇ ਵਾਪਸ ਆ ਗਏ ਤਾਂ ਗੁਰਪਿਆਰ ਨੇ ਜਿਹੜੇ ਇਹਨਾਂ ਦੇ ਪੈਸੇ ਸੀ 3 ਲੱਖ ਰੁਪਏ ਇਹਨਾਂ ਨੂੰ ਕੀਤਾ ਸੀਗਾ ਵੀ ਇਲੀਗਲ ਵੇ ਯੂਜ਼ ਕੀਤਾ ਜਾਊਗਾ ਪੈਸੇ ਰਿਕਵਰ ਕਰਨ ਲਈ ਉਹ ਜਿਹੜੇ ਪੈਸੇ ਸੀਗੇ ਉਹ ਨਹੀਂ ਦਿੱਤੇ ਤਾਂ ਨਿਹੰਗ ਸਿੰਘਾਂ ਨੇ ਕੱਲ ਆ ਕੇ ਇਹਨੂੰ ਉਸ ਤਰ੍ਹਾਂ ਮਤਲਬ ਜ਼ਬਰਦਸਤੀ ਕਰਨ ਦੀ ਉਹਨਾਂ ਨੇ ਵੀ ਇਹਨਾਂ ਕੋਸ਼ਿਸ਼ ਕੀਤੀ ਤੇ ਇਹਨੂੰ ਚੁੱਕ ਕੇ ਲੈ ਗਏ ਇਹ ਟੁੱਕਣ ਤੋਂ ਬਾਅਦ ਇਹਨਾਂ ਨੇ ਤਕਰੀਬਨ ਉਹਨੂੰ ਪੂਰਾ ਕਾਂਸਲ ਤੋਂ ਪਿੱਛੇ ਪੰਚਕੂਲਾ ਚਲੇ ਗਏ ਜੀ ਪੰਚਕੂਲੇ ਤੋਂ ਡੇਰਾ ਬਸੀ ਗਏ ਫਿਰ ਛੱਤ ਗਏ ਛੱਤ ਤੋਂ ਅੱਗੇ ਜਾ ਕੇ ਪਟਿਆਲਾ ਸੰਗਰੂਰ ਬਠਿੰਡਾ ਹੁੰਦੇ ਹੋਏ ਕੋਟਕਪੂਰੇ ਪਹੁੰਚ ਗਏ ਟੋਲ ਪਲਾਜ਼ੇ ਸਾਰੇ ਇਹਨਾਂ ਨੇ ਬੜਾ ਧਿਆਨ ਨਾਲ ਕੀਤਾ ਪਲਾਨ ਕੇ ਸਾਰੇ ਜਿਹੜੇ ਟੋਲ ਪਲਾਜ਼ੇ ਆ ਉਹ ਵਾਇਡ ਕੀਤੇ ਗਏ ਕਿਤੇ ਵੀ ਇਹ ਗੱਡੀ ਟੋਲ ਪਲਾਜ਼ਿਆਂ ਚ ਨਹੀਂ ਨਿਕਲਦੀ ਤੇ ਚਲੋ ਪਰ ਫਿਰ ਵੀ ਇਨਸਟੈਡ ਆਪਾਂ ਕਿਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਵਿੱਚ ਸਾਡੀ ਮਦਦ ਬੜੀ ਚੰਡੀਗੜ੍ਹ ਪੁਲਿਸ ਨੇ ਪਟਿਆਲਾ ਪੁਲਿਸ ਨੇ ਏਜੀਟੀਐਫ ਦੀ ਟੀਮ ਨਾਲ ਲਈ ਗਈ ਫਰੀਦਕੋਟ ਪੁਲਿਸ ਦੀ ਬਠਿੰਡਾ ਪੁਲਿਸ ਸਾਰਿਆਂ ਨੇ ਸਾਡੀ ਬੜੀ ਹੈਲਪ ਕੀਤੀ ਜੀ ਤੇ ਅਲਟੀਮੇਟਲੀ ਫਰੀਦਕੋਟ ਪੁਲਿਸ ਦੀ ਮਦਦ ਨਾਲ ਸਵੇਰੇ ਰਿਕਵਰ ਵੀ ਹੋਏ ਤੇ ਬੰਦੇ ਵੀ ਅਰੈਸਟ ਕਰ ਲਏ ਇਹ ਸਾਰਾ ਮੈਟਰ ਸੀ ਜਿਸ ਬਾਰੇ ਮੈਂ ਤੁਹਾਨੂੰ ਦੱਸ ਰਿਹਾ ਹਾਂ ਕਿ ਕਿੱਥੇ ਇਹ ਹਿੰਗ ਬਣਿਆ ਦੀ ਗੱਲ ਕੀਤੀ ਹੈ ਕਿ ਅਸਲੀ ਕਰਨੀ ਕੀ ਕਰ ਦਿੱਤੀ ਹੋਈ ਹੈ ਸਾਨੂੰ ਵੀ ਲੱਗਦਾ ਕਿ ਇਸ ਜੀ ਕੋ ਬੜਾ ਕਿਸ ਤਰ੍ਹਾਂ ਦੇ ਨਾਲ ਪੇਸ਼ ਕੀਤਾ ਜਾਗਾ ਕਿ ਮੇਂਡਰਾਂ ਦੇ ਬੜੇ ਨੂੰ ਯੂਜ਼ ਕੀਤਾ ਜਾਗਾ ਬਿਲਕੁਲ ਹੈਗਾ ਜੀ ਪਹਿਲਾਂ ਵੀ 4-5 ਇਨਸੀਡੈਂਟ ਹੋਲੇ ਕਾਫੀ ਟਾਈਮ ਤੋਂ ਉਸ ਤੋਂ ਬਾਅਦ ਮੈਂ ਜਿਹੜੀਆਂ ਅਲੱਗ-ਅਲੱਗ ਨਿਹੰਗ ਜਥੇਬੰਦੀਆਂ ਦੇ ਮੁੱਖੀ ਬਾਬਾ ਬਲਵੀਰ ਜੀ ਨਾਲ ਵੀ ਗੱਲ ਕੀਤੀ ਮੁਲਾਕਾਤ ਕੀਤੀ ਸੀਗੀ ਇੱਥੇ ਜਿਹੜੇ ਆਪਣੇ ਕੌਮੀਨ ਸਾਹਿਬ ਮੋਰਚੇ ਜਿੰਨੇ ਨਿਹੰਗ ਸਿੰਘ ਹੈਗੇ ਉਹਨਾਂ ਨਾਲ ਵੀ ਗੱਲ ਕੀਤੀ ਵੀ ਆਪਣਾ ਉਹ ਉਹਦੇ ਚ ਰਿਜ਼ੋਲਵ ਕਰ ਲਈ ਉਸ ਤਰ੍ਹਾਂ ਦੇ ਮੈਟਰ ਉਸ ਤੋਂ ਬਾਅਦ ਨਹੀਂ ਕੋਈ ਵਾਰਦਾਤ ਹੋਈ ਸੀ ਕਾਫੀ ਕੰਟਰੋਲ ਰਿਹਾ ਪਰ ਇਹ ਬੜੇ ਟਾਈਮ ਬਾਅਦ ਫਿਰ ਦੁਬਾਰਾ ਇੱਕ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ ਜਿਸ ਵਿੱਚ ਇੱਕ ਧੰਗ ਸਿੰਘਾ ਨੇ ਇਸ ਤਰ੍ਹਾਂ ਦਾ ਕੰਮ ਕੀਤਾ ਨਹੀਂ ਕੋਈ ਖਾਸ ਨਹੀਂ ਇਹਨਾਂ ਦੀ ਹੱਥੋਂ ਪਾਈ ਬਹਿਸ ਹੋਈ ਆ ਹੁੰਦਾ ਹੋਊਗਾ ਪਰ ਕੋਈ ਇਦਾਂ ਦੀ ਮਤਲਬ ਕੋਈ ਮੇਜਰ ਇਨਜਰੀ ਹੁੰਦਾ ਨਹੀਂ ਗੱਡੀ ਰਿਕਵਰ ਨਹੀਂ ਹੋਈ ਗੱਡੀ ਹੈ ਜਿਹੜੇ ਦੋ ਬੰਦੇ ਵਾਲੇ ਸਾਡੇ ਫੜਨੇ ਰਹਿੰਦੇ ਇਹਨਾਂ ਕੋਲ ਹੈਗੀ ਗੱਡੀ ਬਟੇ ਉਹ ਕਰ ਲਾ ਵੀ ਕਹਿੰਦੇ ਇੱਥੇ ਸੀ ਇਹ ਕੋਮੂ ਸਾਹਿਬ ਮੋਟੇ ਦੇ ਇਹਦੇ ਚ ਵੀ ਆਏ ਸੀ ਬਿਲਕੁਲ ਬਿਲਕੁਲ ਆਏ ਆ ਪਿੱਛੋਂ ਇਹ ਬਠਿੰਡੇ ਦੇ ਜਲੰਧਰ ਦੇ ਰਹਿਣ ਵਾਲੇ ਆ ਤੇ ਕਦੀ ਇੱਥੇ ਆ ਜਾਂਦੇ ਸੀ ਕਦੀ ਉੱਧਰ ਚਲ ਜਾਂਦੇ ਸੀ ਐਡਾ ਸੀਗਾ ਇੱਥੇ ਕਮਿਨਸ ਦਾ ਕੋਈ ਪਰਮਨੈਂਟ ਐਡਰੈਸ ਤਾਂ ਹੈ ਨਹੀਂ ਨਾ ਬਟ ਬੇਸਿਕਲੀ ਟਰੌਪਿਕ ਲਾਸਟ ਵਿੱਚ ਦਾ ਜਿਹੜਾ ਰਿਕਵਰੀ ਹੋਇਆ ਸੀ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਦੇ ਅੰਦਰ ਵੜਿਆ ਸੀ ਉਹ ਕਿਸ ਤਰ੍ਹਾਂ ਨਹੀਂ ਨਹੀਂ ਕੋਈ ਇਸ ਤਰ੍ਹਾਂ ਦਾ ਗੁਰਦੁਆਰਾ ਨਹੀਂ ਹੱਲੇ ਕੋਈ ਇੱਥੇ ਕਲੈਰਿਟੀ ਨਹੀਂ ਹੈ ਜਿਸ ਪਰਟੀਕੂਲਰ ਜੱਥੇ ਨਾਲ ਜੁੜੇ ਹੋਣ ਸਰ ਇਹ ओरिजिनल ਨਿਆਣਕੀ ਨੈਗਰੋਟਿਕ ਮਿਸਯੂਜ਼ ਕਰਨ ਨੂੰ ਪਾ ਰਹੇ ਤੇ ਹੁਣ ਇਹ ਜਦੋਂ ਫੜੇ ਜਾਣਗੇ ਜੀ ਫਿਰ ਉਸਤੇ ਆਪਾਂ ਦੱਸ ਦਿੰਨੇ ਹੈਗੇ ਕਿ ਕਿਵੇਂ ਹੈਗੇ ਪਰ ਹੈ ਨਿਆਗ ਦੇ ਬਣੇ ਚੀ ਕਾਫੀ ਲੰਬੇ ਸਮੇਂ ਤੋਂ ਇੱਥੇ ਕਮਿਨਸ ਬਲਕਰਨ ਉਹ ਦੇਖ ਤਿੰਨੇ ਸੀਗੇ ਜੀ ਇਹ ਬਲਕਰਨ ਹਰਦੀਪ ਜਸਕਰ ਇਹਨਾਂ ਨੇ ਬਿਲਕੁਲ ਹਾਂਜੀ ਤਿੰਨ ਲੱਖ ਅਬਡਕਸ਼ਨ ਵੀ ਨਹੀਂ ਕਹਿ ਸਕਦੇ ਜੀ ਉਹਨੂੰ ਤੁਸੀਂ ਵੀਡੀਓ ਦੇਖੀ ਹੋਣੀ ਹੈ ਵੈਸੇ ਉਹ ਪ੍ਰੋਪਰਲੀ ਹੱਥੋਂ ਤੋਂ ਮਲਾ ਕੇ ਬੜੀ ਗਰਮ ਦੋਸ਼ੀ ਨਾਲ ਉਹਨਾਂ ਨੂੰ ਮਿਲਦਾ ਤੇ ਫਿਰ ਗੱਲ ਕਰਨ ਲਈ ਬਾਹਰ ਕੋਈ ਜਾਂਦਾ ਉੱਥੇ ਕੀ ਹੋਇਆ ਫਿਰ ਉੱਥੇ ਦੀ ਸਾਨੂੰ ਕਲੈਰਿਟੀ ਹੈ ਨਹੀਂ ਕੋਈ ਵੈਸੇ ਤਾਂ ਨਾਂ ਨਹੀਂ ਕੋਈ ਤੁਹਾਡੀ ਉਹਨੂੰ ਵੀ ਸੀ ਇਹਨੂੰ ਪਹਿਲਾ ਸਾਡਾ ਜਿਹੜਾ ਪਰਪਸ ਹੈਗਾ ਜੀ ਉਹ ਇਹਨੂੰ ਬੰਦੇ ਨੂੰ ਸੇਫ ਐਂਡ ਸਾਊਂਡ ਰਿਕਵਰ ਕਰਨਾ ਸੀਗਾ ਕਿ ਜਿਹੜਾ ਗੁਰਪਿਆਰ ਸਿੰਘ ਆ ਉਹ ਮਿਲੇ ਹੁਣ ਜਿਹੜੀ ਇਨਵੈਸਟੀਗੇਸ਼ਨ ਅੱਗੇ ਦੇ ਕਾਗਜ਼ ਪੱਤਰ ਡਾਕੂਮੈਂਟੇਸ਼ਨ ਸਾਡੇ ਕੋਲ ਆ ਰਹੀ ਹੈ ਉਹਨਾਂ ਨੂੰ ਅਸੀਂ ਜੁਆਇਨ ਕਰਾਵਾਂਗੇ ਜੀ ਜਿਹੜੇ ਏਦਾਂ ਦੇ ਇੱਕ ਇੱਕ ਟੈਮਪਲਟ ਆ ਬਿਲਕੁਲ ਜੇ ਤਾਂ ਕਾਨੂੰਨ ਦੇ ਵਿੱਚ ਵੀ ਵਾਇਡੇਬਲ ਅਲਾਈਨਮੈਂਟ ਹੋਣਾ ਚਾਹੀਦਾ ਵਾਇਡੇਬਲ ਕਿਸ ਤਰ੍ਹਾਂ ਦੇ ਨਜ਼ਰੀਏ ਤੋਂ ਕੋਈ ਵੀ ਜਾਚ ਚੁਣਦਾ ਨਹੀਂ ਕਰ ਰਹੀ ਆਪਾਂ ਕਿਸੇ ਨੂੰ ਨਹੀਂ ਉਹ ਤਾਂ ਫਿਰ ਇਲਿਗਲ ਐਕਟ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਬਰੀਫ ਕੀਤਾ ਵੀ ਉਹਦਾ ਇਲਿਗਲ ਹੈਗਾ ਉਹ ਪਾਰਟ ਬਿਲਕੁਲ ਹੈਗਾ ਹਾਂ